ਖੁਰਦੀ ਜਾਂਦੀ, ਖੁਰਦੀ ਜਾਂਦੀ, ਖੁਰਦੀ ਜਾਂਦੀ। ਲੰਬਾ ਪੰਧ ਹੈ ਜ਼ਿੰਦਗੀ ਦਾ, ਪਰ ਮੈਂ ਉਂਝ ਤੁਰਦੀ ਜਾਂਦੀ, ਤੁਰਦੀ ਜਾਂਦੀ। ਜੋ ਚੜ੍ਹਦੀ ਉਮਰੇ ਦੇਖੇ ਸੁਪਨੇ, ਉਹ ਸੁਪਨਾ ਹੀ ਬਣ ਕੇ ਰਹਿ ਗਏ ਐ। ਮੇਰੇ ਸ਼ੌਂਕ ਤੇ ਸੁਪਨੇ ਪਾਰਾ ਬਣ ਕੇ ਮੇਰੇ ਹੱਡਾਂ ਦੇ ਵਿੱਚ ਬਹਿ ਗਏ ਐ। ਜਿਵੇਂ ਮੈਂ ਆਜ਼ਾਦ ਹਵਾ ਦੀ ਕੈਦਨ ਬਣ ਕੇ ਰਹਿ ਗਈ, ਜਿੱਥੇ ਤੂੰ ਬਿਠਾ ਕੇ ਰੱਖਿਆ ਜੱਟਾ, ਮੈਂ ਉੱਥੇ ਹੀ ਕਾਲਜਾ ਫੜ ਕੇ ਬਹਿ ਗਈ। ਪੈਰਾਂ ਥੱਲਿਓਂ ਧਰਤੀ ਮੇਰੇ ਹੁਣ ਉਂਝ ਫੁਰਦੀ ਜਾਂਦੀ, ਫੁਰਦੀ ਜਾਂਦੀ। ਲੰਬਾ ਪੰਧ ਹੈ ਜ਼ਿੰਦਗੀ ਦਾ, ਉਂਝ ਮੈਂ ਤੁਰਦੀ ਜਾਂਦੀ, ਤੁਰਦੀ ਜਾਂਦੀ। ਮੇਰੀ ਦੇਹ ਹੁਣ ਉਹ ਨਾ ਰਹੇਗੀ, ਇਹ ਖੁਰਦੀ ਜਾਂਦੀ, ਖੁਰਦੀ ਜਾਂਦੀ, ਖੁਰਦੀ ਜਾਂਦੀ। ਅਣਜਾਣ ਰਾਹੀ ਦੇ ਵਾਂਗੂ ਜ਼ਿੰਦਗੀ ਘੁੰਮਣ ਘੇਰੀ ਬਣ ਗਈ। ਮੈਨੂੰ ਉੱਕਾ ਹੀ ਸਮਝ ਨਾ ਆਈ, ਇਹ ਰੂਹ ਕਦੋਂ ਤੇਰੀ ਬਣ ਗਈ। ਹੱਡਾਂ ਦਾ ਬਾਲਣ ਧੁਖਦਾ ਰਹਿੰਦਾ, ਨਬਜ਼ ਉਂਝ ਮੇਰੀ ਚੱਲਦੀ ਰਹਿੰਦੀ। ਮੂਹਰੇ ਆ ਜੇ ਝਨਾਅ ਤੇ ਮੈਂ ਗੋਤਾ ਲਾ ਦਿਆਂ, ਪਰ ਜੱਗ ਨੂੰ ਦੇਖ ਕੇ ਟਲਦੀ ਰਹਿੰਦੀ। ਸੀਸਾ ਜਦ ਮੈਂ ਤੱਕਣ ਖੜ੍ਹਦੀ, ਤਸਵੀਰ ਮੇਰੀ ਹੁਣ ਫੁਰਦੀ ਜਾਂਦੀ, ਫੁਰਦੀ ਜਾਂਦੀ, ਫੁਰਦੀ ਜਾਂਦੀ। ਲੰਬਾ ਪੰਧ ਹੈ ਜ਼ਿੰਦਗੀ ਦਾ, ਉਂਝ ਮੈਂ ਤੁਰਦੀ ਜਾਂਦੀ, ਤੁਰਦੀ ਜਾਂਦੀ। ਜਿੰਦ ਮੇਰੀ ਹੁਣ ਉਹ ਨਾ ਰਹਿ ਗਈ, ਇਹ ਖੁਰਦੀ ਜਾਂਦੀ, ਖੁਰਦੀ ਜਾਂਦੀ, ਖੁਰਦੀ ਜਾਂਦੀ।